ਜਦੋਂ capt amarinder singh ਦੀ ਸਰਕਾਰ ਸੀ, ਉਹਨਾਂ ਦੇ ਇੱਕ OSD ਹੁੰਦੇ ਸੀ ਕੇ ਕੇ ਸਚਦੇਵਾ, ਬਾਅਦ ਚੋਂ ਅਕਾਲੀ ਦਲ ਦੇ ਨਾਲ ਵੀ ਜੁੜੇ। ਬੜੇ ਧਰਨੇ ਲੱਗਦੇ ਹੁੰਦੇ ਆ, ਜਿਹੜਾ ਆਪਣਾ ਸੈਕਟਰ 16 ਵਾਲਾ ਕ੍ਰਿਕਟ ਸਟੇਡੀਅਮ ਜਾਂ ਮਟਕਾ ਚੌਂਕ, ਮਟਕਾ ਚੌਂਕ ਧਰਨਿਆਂ ਦਾ ਇੱਕ ਕੇਂਦਰ ਹੁੰਦਾ ਸੀ। ਬੜੀਆਂ ਰੋਜ਼ ਇੱਕ ਦਿਨ ਤੇ 15-15 ਵੀ ਧਰਨੇ ਚੱਲਦੇ ਹੁੰਦੇ, ਕੋਈ ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਚੌਂਕੀਦਾਰ ਯੂਨੀਅਨ, ਬੇਰੁਜ਼ਗਾਰ, ਫਿਰ ਕਿਸਾਨ ਜਥੇਬੰਦੀਆਂ, ਵੰਨ ਸਵੰਨੇ ਧਰਨੇ ਲੱਗਦੇ ਰਹੇ ਹੈਗੇ ਨੇ। ਤੇ ਇੱਕੋ OSD ਜਿਹੜੇ ਨਾ, ਉਹ ਇੱਕੋ ਹੀ ਉਹ ਸਰਕਾਰ ਭੇਜ ਦਿੰਦੀ ਕਿ ਅੱਛਾ ਯੂਨੀਅਨ ਆ ਰਹੀ ਆ, ਤੁਸੀਂ ਜਾ ਕੇ ਨਾ ਮੰਗ ਪੱਤਰ ਲੈ ਆਓ। ਉਹ ਕੌਣ ਆਉਂਦਾ ਹੁੰਦਾ ਸੀ? capt amarinder singh ਦਾ OSD ਕੇ ਕੇ ਸਚਦੇਵਾ। ਇੱਕ ਵਾਰ ਜਨਰਲ ਕੈਟਾਗਰੀ ਵਾਲੇ ਮੁਲਾਜ਼ਮਾਂ ਦੀ ਬਹੁਤ ਵੱਡੀ ਰੈਲੀ ਸੀ, ਜਿਹੜਾ ਤਾਜ ਹੋਟਲ ਆ ਨਾ ਜੀ, ਉਹਦੇ ਆਪੋਜ਼ਿਟ ਚੱਲ ਰਹੀ ਹੈਗੀ ਸੀ। ਉਹ ਬੋਲਦੇ ਹੈਗੇ, ਕਹਿੰਦੇ ਕਿ ਹੁਣ ਜੀ ਸਰਕਾਰ ਨੇ ਆਪਣਾ ਇੱਕ ਜਿਹੜਾ ਜਨਰਲ ਸਟੇ ਦੀ ਕਾਰਵਾਈ ਕਰ ਰਿਹਾ ਹੋਊਗਾ ਵੀ ਆਪਣੇ ਕੋਲ ਪਹੁੰਚ ਚੁੱਕੇ ਨੇ capt amarinder singh, Punjab ਦੇ ਮੁੱਖ ਮੰਤਰੀ ਦੇ OSD ਸਾਹਿਬ ਕੇ ਕੇ ਸਚਦੇਵਾ ਸਾਹਿਬ, ਆਪਾਂ ਇਹਨਾਂ ਨੂੰ ਨਾ ਮੰਗ ਪੱਤਰ ਦੇਵਾਂਗੇ, ਆਪਣੀਆਂ ਮੰਗਾਂ CM ਤੱਕ ਪਹੁੰਚ ਜਾਣਗੀਆਂ ਤੇ ਆਪਣੀਆਂ ਮੰਗਾਂ ਲਾਗੂ ਹੋਣ ਜੇ, ਨਹੀਂ ਤੇ ਆਪਾਂ ਸੰਘਰਸ਼ੀਲ ਕੰਮ ਨੇ ਫੇਰ ਆ ਜਾਂਗੇ। ਪਿੱਛੇ ਜਿਹੜੇ ਥੱਲੇ ਲੋਕ ਬੈਠੇ ਨੇ, ਕਹਿੰਦੇ ਇਹ ਸਚਦੇਵਾ ਨਹੀਂ, ਇਹ ਝੂਠ ਦੇਵਾ ਵਾ, ਵੀ ਅਸੀਂ ਇਹਨਾਂ ਨੂੰ ਮੰਗ ਪੱਤਰ ਨਹੀਂ ਦੇਣਾ ਕਿਉਂਕਿ 100 ਵਾਰ ਪਹਿਲਾਂ ਮੰਗ ਪੱਤਰ ਲੈ ਚੁੱਕਾ ਹੈਗਾ, ਇਹਦਾ ਤਾਂ ਫਾਇਦਾ ਨਹੀਂ ਹੈ, ਇਹ ਤਾਂ ਖਾਨਾ ਪੂਰਤੀ ਆ। ਹੁਣ ਆ ਜਿਹੜੇ ਤਿੰਨ DGP ਸੀ ਉਦਣ, ADGP, DGP, ਲੋਕਾਂ ਨੇ ਅੱਜ ਤੋਂ ਬਾਅਦ ਮੰਨਣਾ ਸ਼ੁਰੂ ਕਰ ਦੇਣਾ ਕਿ ਇਹਨਾਂ ਤੇ ਭਰੋਸਾ ਨਾ ਕਰਿਓ। ਜਿਵੇਂ ਉਹ capt amarinder singh ਦਾ ਸਚਦੇਵਾ ਹੈ, ਉਹਨਾਂ ਲੋਕਾਂ ਨੂੰ ਝੂਠ ਦੇਵਾ ਬਣਾ ਦਿੱਤਾ ਹੈਗਾ। ਇਹ ਜਿਹੜੇ ਤਿੰਨ ਆਏ ਨੇ ਆਫੀਸਰ ਸਾਹਿਬਾਨ, ਉਹਨਾਂ ਨੂੰ ਤੇ ਵਿਸ਼ਵਾਸ ਨਾ ਕਰਿਓ। ਇਹ ਲੋਕਾਂ ਦਾ ਸਰਕਾਰ ਉਹ ਪੁਲਿਸ ਅਫਸਰਾਂ ਤੇ ਨਹੀਂ ਟੁੱਟਾ, ਲੋਕਾਂ ਦਾ ਵਿਸ਼ਵਾਸ ਸਰਕਾਰ ਤੇ ਟੁੱਟ ਗਿਆ ਕਿ ਇੱਕ ਪਾਸੇ ਤੁਸੀਂ ਕਿਹਾ ਸੀ ਕਿ ਅਸੀਂ 10 ਤਰੀਕ ਤੋਂ ਪਹਿਲਾਂ ਪਹਿਲਾਂ bhana sidhu ਰਿਹਾ ਕਰ ਦਾਂਗੇ, ਤੇ ਉਹਦੇ ਹੱਕ 'ਚ ਹੋਈ ਰੈਲੀ ਦੇ ਵਿੱਚ ਤੁਸੀਂ ਇੱਕ ਨਵਾਂ ਮੁਕੱਦਮਾ ਦਰਜ ਕਰਤਾ। ਤੇ ਅੱਗੇ ਤੋਂ ਜਿਹੜੇ ਵੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਹੈ, ਚਾਹੇ ਕੋਈ ਮੰਗ ਪੱਤਰ ਲੈਣ OSD ਜਾਵੇ ਜਾਂ ਕੋਈ ਜ਼ਿਲ੍ਹੇ ਦਾ ADC ਜਾਵੇ, ਲੋਕੀ ਭਰੋਸਾ ਨਹੀਂ ਕਰਨਗੇ। ਲੋਕੀ ਭਰੋਸਾ ਹੁਣ ਉਦੋਂ ਹੀ ਕਰਨਗੇ ਜਦੋਂ ਘੱਟੋ ਘੱਟ ਸਰਕਾਰ ਦਾ ਕੋਈ ਚੁਣਿਆ ਹੋਇਆ MLA ਜਾਂ ਚੁਣਿਆ ਹੋਇਆ ਮੰਤਰੀ ਆਊਗਾ, ਨਹੀਂ ਤਾਂ ਲੋਕ ਓਨਾ ਚਿਰ ਧਰਨੇ ਤੋਂ ਨਹੀਂ ਉੱਠਣਗੇ, ਕਿਉਂਕਿ ਪੁਲਿਸ ਨੇ ਆਪਣਾ ਵਿਸ਼ਵਾਸ ਤੋੜ ਲਿਆ। ਪਰ ਸਵਾਲ ਉਹੀ ਆ ਗਿਆ ਕਿ ਪੰਜਾਬ ਦੇ ਵਿੱਚ ਉਹ ਕਲਚਰ ਨਹੀਂ ਆ ਕਿ ਅਸੀਂ ਧੀਆਂ ਭੈਣਾਂ ਤੇ ਮੁਕੱਦਮੇ ਦਰਜ ਕਰਕੇ, ਪੁਲਿਸ ਕਰਦੀ ਰਹੀ ਹੈ ਕਿਉਂਕਿ ਪੁਲਿਸ ਦੀ ਆਦਤ ਆ, ਜਦੋਂ ਜਦੋਂ ਪੁਲਿਸ ਦੀ ਵਾਗਡੋਰ ਖੁੱਲੀ ਛੱਡੀ ਆ, ਸਟੇਟ ਦਾ ਨੁਕਸਾਨ ਹੋਇਆ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਔਰ ਐਡੀ ਵੱਡੀ ਕੋਈ ਉੱਥੇ ਘਟਨਾ ਨਹੀਂ ਹੋਈ, ਲੋਕਾਂ ਦਾ ਇਕੱਠ ਆ। ਤੇ ਜਿਹੜੇ ਤੁਸੀਂ ਮੁਕੱਦਮੇ 307 ਕੀਤੇ ਹੈਗੇ ਨੇ, ਪੋਲੀਟੀਕਲ ਪਾਰਟੀਆਂ ਤੇ ਕਰਦੇ ਰਹੋ, ਜਿਹੜੇ ਪਰਚੇ ਹੁੰਦੇ ਨੇ, ਰਾਹ ਰੋਕਿਆ, ਨੈਸ਼ਨਲ ਹਾਈਵੇ ਰੋਕਿਆ, ਉਹ ਚੱਲਦੇ ਰਹਿੰਦੇ ਨੇ। ਤੁਸੀਂ ਕਦੇ ਦਾਦੇ ਦੀਆਂ ਕਦੀਆਂ ਪੋਤਾਂ ਦੇ। ਜਿਹੜੀ ਆਮ ਜਨਤਾ, ਇਹ ਉਹ ਜਨਤਾ ਵਾ ਸੰਗਰੂਰ ਦੀ, ਬਰਨਾਲੇ ਦੀ, ਮਾਨਸੇ ਦੀ, ਬਠਿੰਡੇ ਦੀ, ਜਿਨ੍ਹਾਂ ਨੇ ਸਭ ਤੋਂ ਵੱਧ ਝਾੜੂ ਫੜਿਆ ਸੀ, ਝੰਡਾ ਚੁੱਕਿਆ ਸੀ, ਉਹੀ ਤੁਹਾਡੇ ਤੋਂ ਬਾਗੀ ਹੋਏ ਨੇ। ਉਹ ਅਕਾਲੀਆਂ ਦੇ ਬਾਗੀ ਨਹੀਂ ਆ, ਉਹ ਕਾਂਗਰਸ ਦੇ ਬਾਗੀ ਨਹੀਂ ਆ, ਉਹ ਤੁਹਾਡੇ ਬਾਗੀ ਨੇ। ਤੁਹਾਡੇ ਬਾਗੀ ਤੁਹਾਡੇ ਤੋਂ ਕਿਉਂ ਨਾਰਾਜ਼ ਹੋਏ ਨੇ, ਉਹ ਤੁਸੀਂ ਦੇਖਣਾ। ਪਰ ਜੇ ਮੁਕੱਦਮੇ ਦਰਜ ਕਰਕੇ ਇਹ ਸੋਚੋਗੇ ਕਿ ਉਹ ਜਿਹੜੇ ਉਹ ਲੋਕ ਜਿਹੜੇ ਅਕਾਲੀਆਂ ਦਾ ਰਾਜ ਪਲਟ ਸਕਦੇ ਨੇ, ਕਾਂਗਰਸ ਦਾ ਰਾਜ ਪਲਟ ਸਕਦੇ ਨੇ। ਇਹ ਉਹੀ ਹੈ ਨਾ ਭਾਨਾ ਸਿੱਧੂ ਹੋਣੀ, ਜਿਹੜੇ ਅੱਜ ਵੀ ਚਰਨਜੀਤ ਚੰਨੀ ਕੀ ਕਹਿ ਰਹੇ ਨੇ, ਕਹਿੰਦੇ ਯਾਰ ਮੈਂ ਚੀਫ ਮਿਨਿਸਟਰ ਸੀ, ਇਸ ਮੁੰਡੇ ਨੇ ਮੈਨੂੰ ਪਿੰਡ ਨਹੀਂ ਜਾਣ ਦਿੱਤਾ ਹੈਗਾ। ਤੇ ਅੱਜ ਉਸ ਮੁੰਡੇ ਦਾ ਕੀ ਹਾਲ ਹੋ ਰਿਹਾ? ਪਤਾ ਨਹੀਂ ਭਾਨਾ ਸਿੱਧੂ ਪਛਤਾਉਂਦਾ ਕਿ ਨਹੀਂ ਪਛਤਾਉਂਦਾ, ਹੁਣ ਸ਼ਾਇਦ ਪਛਤਾਉਂਦਾ ਹੋਊਗਾ ਕਿ ਮੇਰਾ ਕਸੂਰ ਤਾਂ ਹੈ, ਪਰ ਮੇਰੀਆਂ ਭੈਣਾਂ ਦਾ ਕੀ ਕਸੂਰ ਹੈ? ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ, ਸਰਕਾਰ ਨੇ ਕਰਤੀ ਖਾਨਾ ਪੂਰਤੀ। ਹੁਣ ਸਰਕਾਰ ਕੀ ਕਹਿੰਦਾ ਹੁੰਦਾ ਨਾ ਕਿ ਸਰਕਾਰ ਲਾ ਲਓ ਜਾਂ ਪੁਲਿਸ ਲਾ ਲਓ ਕਿ ਥੁੱਕ ਕੇ ਚੱਟਣ ਸਰਕਾਰ ਪੁਲਿਸ ਚੱਟ ਕਰਨਾ ਨਹੀਂ ਚਾਹੁੰਦੀ, ਵੀ ਥੁੱਕ ਕੇ ਚੱਟਣ ਵਾਲੀ ਪੁਲਿਸ ਨਹੀਂ ਹੁਣ ਕਰਨਾ ਚਾਹੁੰਦੀ ਹੈ। ਪਰ ਹੁਣ ਇਹ ਅੱਗੇ ਤੋਂ ਜਿਹੜੇ ਪ੍ਰੋਟੈਸਟ ਹੋਣਗੇ, ਉਹ ਕਿਵੇਂ ਲੋਕ ਇਹਨਾਂ ਤੇ ਭਰੋਸਾ ਕਰਨਗੇ? ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਾ।